ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਲਗਾਤਾਰ ਮਾਹੌਲ ਭਖਿਆ ਹੋਇਆ ਹੈ ਅਤੇ ਕਈ ਪੰਜਾਬੀ ਨੌਜਵਾਨ ਦੇ ਨਾਲ ਨਾਲ ਕਈ ਹੋਰ ਜਿਹੜੀਆਂ ਸ਼ਖਸੀਅਤਾਂ ਨੇ, ਉਹ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੇ ਲਈ ਲਗਾਤਾਰ ਪ੍ਰੋਟੈਸਟ ਵੀ ਕਰ ਰਹੀਆਂ ਨੇ। ਜਿਵੇਂ ਹੁਸ਼ਿਆਰਪੁਰ ਦੇ ਵਿੱਚ ਪ੍ਰੋਟੈਸਟ ਚੱਲਿਆ, ਉਸੇ ਤਰੀਕੇ ਨਾਲ Akali Dal ਵਾਰਸ ਪੰਜਾਬ ਵੀ ਜਿਹੜੀ ਹੈ, ਦੱਸ ਦਈਏ ਕਿ ਸਾਹਮਣੇ ਆਈ ਹੈ ਜਥੇਬੰਦੀ, ਔਰ ਹਲਕਾ ਪੱਟੀ ਤੋਂ ਜਿਹੜੇ ਸੇਵਾਦਾਰ ਨੇ Daljit Singh Jawanda, ਉਹਨਾਂ ਵੱਲੋਂ ਵੀ ਇਸ ਮੁੱਦੇ ਤੇ ਲੈ ਕੇ ਜਿਹੜੀ ਹੈ ਪ੍ਰੈਸ ਵਾਰਤਾ ਵੀ ਕੀਤੀ ਗਈ ਹੈ। Daljit Singh Jawanda ਹੋਣੀਂ Akali Dal ਵਾਰਸ ਪੰਜਾਬ ਜਥੇਬੰਦੀ ਨਾਲ ਜੁੜੇ ਨੇ। ਸਰ, ਲਗਾਤਾਰ ਪ੍ਰਵਾਸੀਆਂ ਨੂੰ ਲੈ ਕੇ ਉਹਨਾਂ ਨੂੰ ਬਾਹਰ ਕੱਢਣ ਦੇ ਲਈ ਗੱਲਾਂ ਕਹੀਆਂ ਜਾ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਸਾਡੇ ਤੇ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਬੜਾ ਸਮਾਂ ਪਹਿਲਾਂ ਹੀ ਇਹ ਸਟੈਂਡ ਜਿਹੜਾ ਇਹ ਕਲੀਅਰ ਕੀਤਾ ਸੀ ਕਿ ਇਹ ਜਿਹੜੇ ਪ੍ਰਵਾਸੀ ਮਜ਼ਦੂਰ ਆਉਂਦੇ ਆ, ਇਹਨਾਂ ਦਾ ਕੋਈ ਸਿਸਟਮ ਹੋਣਾ ਚਾਹੀਦਾ, ਇਹਨਾਂ ਦੀ ਕੋਈ Verification ਹੋਣੀ ਚਾਹੀਦੀ ਆ। ਇਹ ਪੰਜਾਬ ਪੰਜਾਬੀਆਂ ਦਾ ਆ, ਪੰਜਾਬ ਕੋਈ ਸ਼ਾਮਲਾਟ ਜ਼ਮੀਨ ਨਹੀਂ ਆ ਵੀ ਜਿਹਦੇ ਵਿੱਚ ਜਿਹੜਾ ਮਰਜ਼ੀ ਬਿਨਾਂ ਪੁੱਛ ਗਿੱਛ ਤੋਂ, ਬਿਨਾਂ ਕਿਸੇ ਪ੍ਰੂਫ ਤੋਂ ਇੱਥੇ ਆਉਂਦਾ, ਕਿਉਂਕਿ ਜਿਹੜਾ ਵੀ ਪ੍ਰਵਾਸੀ ਆਉਂਦਾ ਉਹਦਾ ਕੋਈ ਇੱਥੇ ਬਾਇਓਡਾਟਾ ਨਾ ਤੇ ਕਿਸੇ ਪੰਜਾਬ ਦੇ ਕਿਸੇ ਮਹਿਕਮੇ ਕੋਲ ਆ, ਪੁਲਿਸ ਪ੍ਰਸ਼ਾਸਨ ਕੋਲ ਆ, ਨਾ ਹੀ ਕੋਈ ਇਹਦੇ ਤੇ ਕੋਈ ਡਾਟਾ ਇਹਨਾਂ ਨੇ ਸਰਕਾਰ ਨੇ ਕਦੀ, ਜਿਹੜੀਆਂ ਵੀ ਸਰਕਾਰਾਂ ਆਈਆਂ, ਕਿਸੇ ਵੀ ਸਰਕਾਰ ਨੇ ਡਾਟਾ ਜਿਹੜਾ ਇਹ ਇਕੱਠਾ ਨਹੀਂ ਕੀਤਾ। ਤੇ ਇਹ ਉੱਥੋਂ ਕ੍ਰਾਈਮ ਕਰਕੇ ਤੇ ਇੱਥੇ ਆਣ ਕੇ ਪੰਜਾਬ ਦੇ ਵਿੱਚ ਵਸ ਜਾਂਦੇ ਆ। ਪੰਜਾਬ ਦੇ ਵਿੱਚ ਜ਼ਮੀਨ, ਜਾਇਦਾਦ, ਪਲਾਟ ਸਾਰਾ ਕੁਝ ਇਹ ਖਰੀਦਦੇ ਆ, ਪਰ ਇਹ ਬੜਾ ਪੰਜਾਬ ਲਈ ਖਤਰਨਾਕ ਹੈ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਇੱਥੋਂ ਰੁਜ਼ਗਾਰ ਤੋਂ ਮੁਕਤ ਕਰਕੇ ਤੇ ਬਾਹਰਲੇ ਦੇਸ਼ਾਂ ਨੂੰ ਧੱਕਿਆ ਜਾ ਰਿਹਾ ਤੇ ਭਈਆਂ ਨੂੰ ਇੱਥੇ ਲਿਆ ਲਿਆ ਕੇ ਵਸਾਇਆ ਜਾ ਰਿਹਾ ਤਾਂ ਕਿ ਘੱਟ ਗਿਣਤੀ ਪੰਜਾਬੀਆਂ ਨੂੰ ਕਰਕੇ ਤੇ ਪੰਜਾਬ ਨੂੰ ਗੁਲਾਮ ਕੀਤਾ ਜਾ ਸਕੇ।
ਹੁਸ਼ਿਆਰਪੁਰ ਦੇ ਵਿੱਚ ਜਿਹੜੀ ਘਟਨਾ ਹੋਈ ਹੈ ਪ੍ਰਵਾਸੀ ਨਾਲ, ਇੱਕ ਬੱਚੇ ਨਾਲ ਜਿਹੜੀ ਇਹ ਗਲਤ ਹੈ ਕਿ ਉਸ ਦਾ ਕਤਲ ਕਰ ਦਿੱਤਾ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਹੀ ਨਿੰਦਣਯੋਗ ਘਟਨਾ ਆ। ਇਹਦੇ ਤੋਂ ਮਾੜੀ ਘਟਨਾ ਕੋਈ ਹੋ ਨਹੀਂ ਸਕਦੀ, ਕਿਉਂਕਿ ਛੋਟਾ ਜਿਹਾ ਬੱਚਾ ਜਿਹਦੇ, ਇਹ ਇੱਕ ਨਹੀਂ, ਇਹੋ ਜਿਹੀਆਂ ਹਜ਼ਾਰਾਂ ਸਾਹਮਣੇ ਆਉਣਗੀਆਂ। ਜਦੋਂ ਪੁਲਿਸ ਪ੍ਰਸ਼ਾਸਨ ਇਹਨਾਂ ਦੀ Verification ਕਰੂਗਾ ਤੇ ਇਹੋ ਜਿਹੇ ਬਹੁਤ ਮੁੱਦੇ ਜਿਹੜੇ ਆ ਉਹ ਸਾਹਮਣੇ ਆਉਣਗੇ। ਇਹਦੇ ਇੱਕ ਸਾਹਮਣੇ ਆ ਗਿਆ ਕਰਕੇ ਤੇ ਉਹਦੇ ਤੇ ਬਵਾਲ ਮਚਿਆ ਪਿਆ ਪੰਜਾਬ ਦੇ ਵਿੱਚ, ਪਰ ਜੇ ਤੁਸੀਂ ਇਹ ਤੇ Verification ਕਰੋ, ਪਿਛਲੇ ਦਿਨੀਂ ਇੱਕ ਜਲੰਧਰ 'ਚ ਕਿ ਪਤਾ ਨਹੀਂ ਸ਼ਾਇਦ ਲੁਧਿਆਣੇ ਦੇ ਵਿੱਚ ਵੀ ਸਾਹਮਣੇ ਆਇਆ, ਉਹ ਤੇ ਸਮਾਂ ਰਹਿੰਦਿਆਂ ਮੁਹੱਲੇ ਵਾਲਿਆਂ ਨੂੰ ਪਤਾ ਲੱਗ ਗਿਆ ਤੇ ਉਹ ਬਚਾਇਆ, ਨਹੀਂ ਤੇ ਇੱਥੇ ਵੀ ਬੜੀ ਵੱਡੀ ਘਟਨਾ ਇੱਕ ਵਾਪਰ ਚੱਲੀ ਸੀ।
ਪੱਟੀ ਦੇ ਵਿੱਚ ਖਾਸ ਕਰ ਉਹ ਤਰਨਤਾਰਨ 'ਚ ਪ੍ਰਵਾਸੀਆਂ ਨੂੰ ਲੈ ਕੇ Akali Dal ਵਾਰਸ ਪੰਜਾਬ ਵੱਲੋਂ ਕੀ ਕੀਤਾ ਜਾ ਰਿਹਾ ਜੀ?
ਵੇਖੋ ਜੀ, ਸਾਡਾ ਤੇ ਸਖਤ ਸਟੈਂਡ ਆ। ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਵੀ ਪੰਜਾਬ ਦੀ ਧਰਤੀ ਤੇ ਆਉਂਦਾ, ਉਹਦਾ ਬਾਇਓਡਾਟਾ, ਉਹਦਾ ਆਧਾਰ ਕਾਰਡ, ਪੈਨ ਕਾਰਡ, ਸਾਰਾ ਸਿਸਟਮ Verification ਜਿਹੜੀ ਹੋਣੀ ਚਾਹੀਦੀ ਆ, ਕਿਉਂਕਿ ਕੰਮ ਕਰਨ ਕਿਸੇ ਨੇ ਆਉਣਾ, ਜੀ ਸਦਕੇ ਆਉਣ ਪੰਜਾਬ ਦੇ ਵਿੱਚ, ਪਰ ਕੰਮ ਕਰਕੇ ਆਪਣੀ ਵਾਪਸੀ ਕਰਨ, ਕਿਉਂਕਿ ਇੱਥੇ ਪੱਕੇ ਵਸਨੀਕ ਬਣਨ ਵਾਸਤੇ ਪੰਜਾਬ ਕੋਈ ਸ਼ਾਮਲਾਟ ਜ਼ਮੀਨ ਨਹੀਂ ਆ। ਇਹਦੇ ਤੇ ਕੋਈ ਕਾਨੂੰਨ ਬਣਨਾ ਚਾਹੀਦਾ। ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਜਾ ਕੇ ਕੋਈ ਵੀ ਬਾਹਰਲੀ ਸਟੇਟ ਤੋਂ ਕੋਈ ਜ਼ਮੀਨ ਨਹੀਂ ਲੈ ਸਕਦਾ, ਕੋਈ ਪਲਾਟ ਨਹੀਂ ਲੈ ਸਕਦਾ, 1 ਇੰਚ ਵੀ ਜਗ੍ਹਾ ਕੋਈ ਹਿਮਾਚਲ ਦੇ ਵਿੱਚ ਜਾ ਕੇ ਲੈ ਨਹੀਂ ਸਕਦਾ। ਤੇ ਕੀ ਪੰਜਾਬ ਕੋਈ ਸ਼ਾਮਲਾਟ ਆ?
ਪੰਜਾਬ ਦਾ ਵੀ ਕੋਈ ਸਰਕਾਰ ਕਾਨੂੰਨ ਲੈ ਕੇ ਆਵੇ ਜਿੱਥੇ ਕੋਈ ਵੀ ਬਾਹਰ ਦਾ ਜਿਹੜਾ ਪ੍ਰਵਾਸੀ ਆ, ਉਹ ਇੱਥੇ ਆਪਦੀ ਜ਼ਮੀਨ ਜਾਇਦਾਦ ਨਾ ਖਰੀਦ ਸਕੇ। ਕੰਮ ਕਰਨ ਜਿਹੜਾ ਉਹ ਆਵੇ, ਉਹ ਆਪਣਾ ਕੰਮ ਜਿਹੜਾ ਸੰਬੰਧਿਤ ਕੰਮ ਆ, ਉਹ ਕਰਕੇ ਤੇ ਆਪਦੇ ਵਾਪਸੀ ਕਰੇ।
ਪ੍ਰਸ਼ਾਸਨ ਨਾਲ ਰਾਬਤਾ ਕਾਇਮ ਕੀਤਾ ਗਿਆ ਤੁਹਾਡੇ ਜਥੇਬੰਦੀ ਵੱਲੋਂ?
ਦੇਖੋ ਜੀ, ਅਸੀਂ ਤੇ ਬਾਰ-ਬਾਰ ਅਪੀਲਾਂ ਕਰ ਰਹੇ ਹਾਂ। ਭਾਈ ਸਾਹਿਬ ਨੇ ਤੇ ਅੱਜ ਤੋਂ ਕਿੰਨਾ ਚਿਰ ਪਹਿਲਾਂ ਹੀ, 3-4 ਸਾਲ ਪਹਿਲਾਂ ਹੀ ਅਪੀਲ ਕਰਤੀ ਸੀ ਕਿ ਇਹਨਾਂ ਤੇ ਕਾਨੂੰਨ ਬਣੇ, ਇਹਨਾਂ ਦੀ Verification ਹੋਵੇ। ਸਾਡਾ ਜੋ ਸਟੈਂਡ ਭਾਈ ਅੰਮ੍ਰਿਤਪਾਲ ਜੀ ਦਾ ਸਟੈਂਡ ਹੈ, ਅਸੀਂ ਉਸ ਸਟੈਂਡ ਦੇ ਨਾਲ ਹੈ।
ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੀ ਪੁਲਿਸ ਮਹਿਕਮੇ ਨੂੰ ਜਾਂ ਹੋਰ ਪ੍ਰਸ਼ਾਸਨ ਅਧਿਕਾਰੀਆਂ ਨੂੰ ਮਿਲਿਆ ਜਾਏਗਾ ਤੁਹਾਡੇ ਵੱਲੋਂ?
ਬਿਲਕੁਲ ਜੀ, ਅਸੀਂ ਮਿਲਾਂਗੇ, ਪ੍ਰਸ਼ਾਸਨ ਅਧਿਕਾਰੀਆਂ ਨੂੰ ਵੀ ਮਿਲਾਂਗੇ ਕਿ ਇਸ ਮਸਲੇ ਵੱਲ ਖਾਸ ਧਿਆਨ ਦਿੱਤਾ ਜਾਵੇ, ਕਿਉਂਕਿ ਪ੍ਰਵਾਸੀ ਸਾਡੇ ਜ਼ਿਲ੍ਹੇ ਦੇ ਵਿੱਚ ਵੀ ਬਹੁਤ ਜ਼ਿਆਦੇ ਆ ਤੇ ਇਹਦੇ ਤੇ ਖਾਸ ਧਿਆਨ ਦਿੱਤਾ ਜਾਵੇ, ਇਹਨਾਂ ਦੀ Verification. ਕੋਈ ਬਾਹਰ ਤੋਂ ਬਾਅਦ ਪ੍ਰਸ਼ਾਸਨ ਜਿਹੜਾ ਉਹ ਫਿਰ ਹੱਥ ਖੜੇ ਕਰ ਜਾਂਦਾ, ਕਿਉਂਕਿ ਪ੍ਰਸ਼ਾਸਨ ਨੂੰ ਫਿਰ ਪਤਾ ਨਹੀਂ ਲੱਗਦਾ ਕੌਣ ਬੰਦਾ ਕਿੱਥੋਂ ਆਇਆ, ਕਿਹੜੀ ਸਟੇਟ ਦਾ ਸੀ। ਤੇ ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੁੰਦੇ, ਮਿਲ ਕੇ ਵੀ ਲਿਖਤੀ ਰੂਪ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰਾਂਗੇ ਪ੍ਰਸ਼ਾਸਨ ਤੱਕ ਪਹੁੰਚ ਕਰਨ ਦੀ, ਦਵਾਂਗੇ ਉਹਨਾਂ ਨੂੰ ਵੀ ਇਹਦੇ ਵੱਲ ਧਿਆਨ ਦੇਣ, ਇਹਨਾਂ ਦੀ Verification ਕਰਨ, ਜਿਹੜਾ ਵੀ ਪ੍ਰਵਾਸੀ ਔਨ ਰਿਕਾਰਡ ਹੋਣਾ ਚਾਹੀਦਾ ਜੀ।
ਬਿਲਕੁਲ, Akali Dal Waris Punjab De ਜਿਹੜੇ ਨੁਮਾਇੰਦੇ ਸੀ ਸਾਡੇ ਨਾਲ ਜੁੜੇ ਸੀ ਔਰ ਦੱਸ ਦਈਏ ਕਿ Daljit Singh Jawanda ਹੋਣੀ ਔਰ ਲਗਾਤਾਰ ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਔਰ ਇਹਨਾਂ ਦਾ ਕਹਿਣਾ ਕਿ ਅਸੀਂ ਇਸ ਸੰਬੰਧੀ ਕਾਨੂੰਨੀ ਕਾਰਵਾਈ ਦੇ ਲਈ ਜਿਹੜੀ ਹੈ ਪ੍ਰਸ਼ਾਸਨ ਨਾਲ ਰਾਬਤਾ ਕਾਇਮ ਕਰਾਂਗੇ ਕਿ ਜੇਕਰ ਜਿਹੜਾ ਵੀ ਪ੍ਰਵਾਸੀ ਕੋਈ ਇੱਥੇ ਰਹਿੰਦਾ ਵੀ ਹੈ ਔਰ ਘਰਾਂ 'ਚ ਵੀ ਰਹਿੰਦਾ ਹੈ, ਤਾਂ ਜ਼ਰੂਰੀ ਉਹਦਾ ਆਧਾਰ ਕਾਰਡ ਵਗੈਰਾ ਕੁਝ ਲਿਆ ਜਾਵੇ, ਤਾਂ ਕਿ ਕਈ ਪ੍ਰਵਾਸੀ ਇਹੋ ਜਿਹੇ ਨੇ ਵੀ ਜਿਹੜੇ ਘਟਨਾ ਕਰਕੇ ਇੱਥੋਂ ਫਰਾਰ ਹੋ ਚੁੱਕੇ ਨੇ। ਹਾਲਾਂਕਿ ਕਾਨੂੰਨ ਦੀ ਦੇਖ ਰੇਖ 'ਚ ਇਹਨਾਂ ਦਾ ਕਹਿਣਾ ਕਿ ਅਸੀਂ ਕਾਨੂੰਨੀ ਸਹਾਰਾ ਲਵਾਂਗੇ ਔਰ ਪ੍ਰਸ਼ਾਸਨਿਕ ਅਮਲੇ ਨੂੰ ਵੀ ਇਸ ਸੰਬੰਧੀ ਜਿਹੜਾ ਹੈ ਮਿਲਿਆ ਜਾਵੇਗਾ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera TV। Punjab ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਲਗਾਤਾਰ ਮਾਹੌਲ ਭਖਿਆ ਹੋਇਆ ਹੈ ਅਤੇ ਕਈ ਪੰਜਾਬੀ ਨੌਜਵਾਨ ਦੇ ਨਾਲ ਨਾਲ ਕਈ ਹੋਰ ਜਿਹੜੀਆਂ ਸ਼ਖਸੀਅਤਾਂ ਨੇ ਉਹ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੇ ਲਈ ਲਗਾਤਾਰ ਪ੍ਰੋਟੈਸਟ ਵੀ ਕਰ ਰਹੀਆਂ ਨੇ। ਜਿਵੇਂ ਹੁਸ਼ਿਆਰਪੁਰ ਦੇ ਵਿੱਚ ਪ੍ਰੋਟੈਸਟ ਚੱਲਿਆ, ਉਸੇ ਤਰੀਕੇ ਨਾਲ Akali Dal ਵਾਰਸ ਪੰਜਾਬ ਵੀ ਜਿਹੜੀ ਹੈ ਦੱਸ ਦਈਏ ਕਿ ਸਾਹਮਣੇ ਆਈ ਹੈ ਜਥੇਬੰਦੀ ਔਰ ਓਕਾ ਪੱਟੀ ਤੋਂ ਜਿਹੜੇ ਸੇਵਾਦਾਰ ਨੇ Daljit Singh Jawanda, ਉਹਨਾਂ ਵੱਲੋਂ ਵੀ ਇਸ ਮੁੱਦੇ ਤੇ ਲੈ ਕੇ ਜਿਹੜੀ ਹੈ ਪ੍ਰੈਸ ਵਾਰਤਾ ਵੀ ਕੀਤੀ ਗਈ ਹੈ। Daljit Singh Jawanda ਹੋਣੀ Akali Dal ਵਾਰਸ ਪੰਜਾਬ ਜਥੇਬੰਦੀ ਨਾਲ ਜੁੜੇ ਨੇ। ਸਰ, ਲਗਾਤਾਰ ਪ੍ਰਵਾਸੀਆਂ ਨੂੰ ਲੈ ਕੇ ਉਹਨਾਂ ਨੂੰ ਬਾਹਰ ਕੱਢਣ ਦੇ ਲਈ ਗੱਲਾਂ ਕਹੀਆਂ ਜਾ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਸਾਡੇ ਤੇ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਬੜਾ ਸਮਾਂ ਪਹਿਲਾਂ ਹੀ ਇਹ ਸਟੈਂਡ ਜਿਹੜਾ ਇਹ ਕਲੀਅਰ ਕੀਤਾ ਸੀ ਕਿ ਇਹ ਜਿਹੜੇ ਪ੍ਰਵਾਸੀ ਮਜ਼ਦੂਰ ਆਉਂਦੇ ਆ, ਇਹਨਾਂ ਦਾ ਕੋਈ ਸਿਸਟਮ ਹੋਣਾ ਚਾਹੀਦਾ, ਇਹਨਾਂ ਦੀ ਕੋਈ Verification ਹੋਣੀ ਚਾਹੀਦੀ ਆ। ਇਹ ਪੰਜਾਬ ਪੰਜਾਬੀਆਂ ਦਾ ਆ, ਪੰਜਾਬ ਕੋਈ ਸ਼ਾਮਲਾਟ ਜ਼ਮੀਨ ਨਹੀਂ ਆ ਵੀ ਜਿਹਦੇ ਵਿੱਚ ਜਿਹੜਾ ਮਰਜ਼ੀ ਬਿਨਾਂ ਪੁੱਛ ਗਿੱਛ ਤੋਂ, ਬਿਨਾਂ ਕਿਸੇ ਪ੍ਰੂਫ ਤੋਂ ਇੱਥੇ ਆਉਂਦਾ, ਕਿਉਂਕਿ ਜਿਹੜਾ ਵੀ ਪ੍ਰਵਾਸੀ ਆਉਂਦਾ ਉਹਦਾ ਕੋਈ ਇੱਥੇ ਬਾਇਓਡਾਟਾ ਨਾ ਤੇ ਕਿਸੇ ਪੰਜਾਬ ਦੇ ਕਿਸੇ ਮਹਿਕਮੇ ਕੋਲ ਆ, ਪੁਲਿਸ ਪ੍ਰਸ਼ਾਸਨ ਕੋਲ ਆ, ਨਾ ਹੀ ਕੋਈ ਇਹਦੇ ਤੇ ਕੋਈ ਡਾਟਾ ਇਹਨਾਂ ਨੇ ਸਰਕਾਰ ਨੇ ਕਦੀ, ਜਿਹੜੀਆਂ ਵੀ ਸਰਕਾਰਾਂ ਆਈਆਂ, ਕਿਸੇ ਵੀ ਸਰਕਾਰ ਨੇ ਡਾਟਾ ਜਿਹੜਾ ਇਹ ਇਕੱਠਾ ਨਹੀਂ ਕੀਤਾ। ਤੇ ਇਹ ਉੱਥੋਂ ਕ੍ਰਾਈਮ ਕਰਕੇ ਤੇ ਇੱਥੇ ਆਣ ਕੇ ਪੰਜਾਬ ਦੇ ਵਿੱਚ ਵਸ ਜਾਂਦੇ ਆ। ਪੰਜਾਬ ਦੇ ਵਿੱਚ ਜ਼ਮੀਨ, ਜਾਇਦਾਦ, ਪਲਾਟ ਸਾਰਾ ਕੁਝ ਇਹ ਖਰੀਦਦੇ ਆ। ਪਰ ਇਹ ਬੜਾ ਪੰਜਾਬ ਲਈ ਖਤਰਨਾਕ ਹੈ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਇੱਥੋਂ ਰੁਜ਼ਗਾਰ ਤੋਂ ਮੁਕਤ ਕਰਕੇ ਤੇ ਬਾਹਰਲੇ ਦੇਸ਼ਾਂ ਨੂੰ ਧੱਕਿਆ ਜਾ ਰਿਹਾ ਤੇ ਭਈਆਂ ਨੂੰ ਇੱਥੇ ਲਿਆ ਲਿਆ ਕੇ ਵਸਾਇਆ ਜਾ ਰਿਹਾ ਤਾਂ ਕਿ ਘੱਟ ਗਿਣਤੀ ਪੰਜਾਬੀਆਂ ਨੂੰ ਕਰਕੇ ਤੇ ਪੰਜਾਬ ਨੂੰ ਗੁਲਾਮ ਕੀਤਾ ਜਾ ਸਕੇ।
ਹੁਸ਼ਿਆਰਪੁਰ ਦੇ ਵਿੱਚ ਜਿਹੜੀ ਘਟਨਾ ਹੋਈ ਹੈ ਪ੍ਰਵਾਸੀ ਨਾਲ, ਇੱਕ ਬੱਚੇ ਨਾਲ ਜਿਹੜੀ ਇਹ ਗਲਤ ਹੈ ਕਿ ਉਸ ਦਾ ਕਤਲ ਕਰ ਦਿੱਤਾ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਬਹੁਤ ਹੀ ਨਿੰਦਣਯੋਗ ਘਟਨਾ ਆ। ਇਹਦੇ ਤੋਂ ਮਾੜੀ ਘਟਨਾ ਕੋਈ ਹੋ ਨਹੀਂ ਸਕਦੀ, ਕਿਉਂਕਿ ਛੋਟਾ ਜਿਹਾ ਬੱਚਾ ਜਿਹਦੇ ਇਹ ਇੱਕ ਨਹੀਂ, ਇਹੋ ਜਿਹੀਆਂ ਹਜ਼ਾਰਾਂ ਸਾਹਮਣੇ ਆਉਣਗੀਆਂ। ਜਦੋਂ ਪੁਲਿਸ ਪ੍ਰਸ਼ਾਸਨ ਇਹਨਾਂ ਦੀ Verification ਕਰੂਗਾ ਤੇ ਇਹੋ ਜਿਹੇ ਬਹੁਤ ਮੁੱਦੇ ਜਿਹੜੇ ਆ ਉਹ ਸਾਹਮਣੇ ਆਉਣਗੇ। ਇਹਦੇ ਇੱਕ ਸਾਹਮਣੇ ਆ ਗਿਆ ਕਰਕੇ ਤੇ ਉਹਦੇ ਤੇ ਬਵਾਲ ਮਚਿਆ ਪਿਆ ਪੰਜਾਬ ਦੇ ਵਿੱਚ, ਪਰ ਜੇ ਤੁਸੀਂ ਇਹ ਤੇ Verification ਕਰੋ, ਪਿਛਲੇ ਦਿਨੀ ਇੱਕ ਜਲੰਧਰ 'ਚ ਕਿ ਪਤਾ ਨਹੀਂ ਸ਼ਾਇਦ ਲੁਧਿਆਣੇ ਦੇ ਵਿੱਚ ਵੀ ਸਾਹਮਣੇ ਆਇਆ, ਉਹ ਤੇ ਸਮਾਂ ਰਹਿੰਦਿਆਂ ਮੁਹੱਲੇ ਵਾਲਿਆਂ ਨੂੰ ਪਤਾ ਲੱਗ ਗਿਆ ਤੇ ਉਹ ਬਚਾਇਆ, ਨਹੀਂ ਤੇ ਇੱਥੇ ਵੀ ਬੜੀ ਵੱਡੀ ਘਟਨਾ ਇੱਕ ਵਾਪਰ ਚੱਲੀ ਸੀ।
ਪੱਟੀ ਦੇ ਵਿੱਚ ਖਾਸ ਕਰ ਉਹ ਤਰਨਤਾਰਨ ਚ ਪ੍ਰਵਾਸੀਆਂ ਨੂੰ ਲੈ ਕੇ Akali Dal ਵਾਰਸ ਪੰਜਾਬ ਵੱਲੋਂ ਕੀ ਕੀਤਾ ਜਾ ਰਿਹਾ ਜੀ?
ਵੇਖੋ ਜੀ, ਸਾਡਾ ਤੇ ਸਖਤ ਸਟੈਂਡ ਆ। ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਵੀ ਪੰਜਾਬ ਦੀ ਧਰਤੀ ਤੇ ਆਉਂਦਾ, ਉਹਦਾ ਬਾਇਓ ਡਾਟਾ, ਉਹਦਾ ਆਧਾਰ ਕਾਰਡ, ਪੈਨ ਕਾਰਡ, ਸਾਰਾ ਸਿਸਟਮ Verification ਜਿਹੜੀ ਹੋਣੀ ਚਾਹੀਦੀ ਆ, ਕਿਉਂਕਿ ਕੰਮ ਕਰਨ ਕਿਸੇ ਨੇ ਆਉਣਾ, ਜੀ ਸਦਕੇ ਆਉਣ ਪੰਜਾਬ ਦੇ ਵਿੱਚ, ਪਰ ਕੰਮ ਕਰਕੇ ਆਪਣੀ ਵਾਪਸੀ ਕਰਨ, ਕਿਉਂਕਿ ਇੱਥੇ ਪੱਕੇ ਵਸਨੀਕ ਬਣਨ ਵਾਸਤੇ ਪੰਜਾਬ ਕੋਈ ਸ਼ਾਮਲਾਟ ਜ਼ਮੀਨ ਨਹੀਂ ਆ। ਇਹਦੇ ਤੇ ਕੋਈ ਕਾਨੂੰਨ ਬਣਨਾ ਚਾਹੀਦਾ। ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਜਾ ਕੇ ਕੋਈ ਵੀ ਬਾਹਰਲੀ ਸਟੇਟ ਤੋਂ ਕੋਈ ਜ਼ਮੀਨ ਨਹੀਂ ਲੈ ਸਕਦਾ, ਕੋਈ ਪਲਾਟ ਨਹੀਂ ਲੈ ਸਕਦਾ, 1 ਇੰਚ ਵੀ ਜਗ੍ਹਾ ਕੋਈ ਹਿਮਾਚਲ ਦੇ ਵਿੱਚ ਜਾ ਕੇ ਲੈ ਨਹੀਂ ਸਕਦਾ। ਤੇ ਕੀ ਪੰਜਾਬ ਕੋਈ ਸ਼ਾਮਲਾਟ ਆ? ਪੰਜਾਬ ਦਾ ਵੀ ਕੋਈ ਸਰਕਾਰ ਕਾਨੂੰਨ ਲੈ ਕੇ ਆਵੇ ਜਿੱਥੇ ਕੋਈ ਵੀ ਬਾਹਰ ਦਾ ਜਿਹੜਾ ਪ੍ਰਵਾਸੀ ਆ ਉਹ ਇੱਥੇ ਆਪਦੀ ਜ਼ਮੀਨ ਜਾਇਦਾਦ ਨਾ ਖਰੀਦ ਸਕੇ, ਕੰਮ ਕਰਨ ਜਿਹੜਾ ਆਵੇ ਉਹ ਆਪਣਾ ਕੰਮ ਜਿਹੜਾ ਸੰਬੰਧਿਤ ਕੰਮ ਆ ਉਹ ਕਰਕੇ ਤੇ ਆਪਦੇ ਵਾਪਸੀ ਕਰੇ।
ਪ੍ਰਸ਼ਾਸਨ ਨਾਲ ਰਾਬਤਾ ਕਾਇਮ ਕੀਤਾ ਗਿਆ ਤੁਹਾਡੇ ਜਥੇਬੰਦੀ ਵੱਲੋਂ?
ਦੇਖੋ ਜੀ, ਅਸੀਂ ਤੇ ਬਾਰ-ਬਾਰ ਅਪੀਲਾਂ ਕਰ ਰਹੇ ਹਾਂ। ਭਾਈ ਸਾਹਿਬ ਨੇ ਤੇ ਅੱਜ ਤੋਂ ਕਿੰਨਾ ਚਿਰ ਪਹਿਲਾਂ ਹੀ, 3-4 ਸਾਲ ਪਹਿਲਾਂ ਹੀ ਅਪੀਲ ਕਰਤੀ ਸੀ ਕਿ ਇਹਨਾਂ ਤੇ ਕਾਨੂੰਨ ਬਣੇ, ਇਹਨਾਂ ਦੀ Verification ਹੋਵੇ। ਸਾਡਾ ਜੋ ਸਟੈਂਡ ਭਾਈ ਅੰਮ੍ਰਿਤਪਾਲ ਜੀ ਦਾ ਸਟੈਂਡ ਹੈ, ਅਸੀਂ ਉਹ ਸਟੈਂਡ ਦੇ ਨਾਲ ਹੈ।
ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੀ ਪੁਲਿਸ ਮਹਿਕਮੇ ਨੂੰ ਜਾਂ ਹੋਰ ਪ੍ਰਸ਼ਾਸਨ ਅਧਿਕਾਰੀਆਂ ਨੂੰ ਮਿਲਿਆ ਜਾਏਗਾ ਤੁਹਾਡੇ ਵੱਲੋਂ?
ਬਿਲਕੁਲ ਜੀ, ਅਸੀਂ ਮਿਲਾਂਗੇ, ਪ੍ਰਸ਼ਾਸਨ ਅਧਿਕਾਰੀਆਂ ਨੂੰ ਵੀ ਮਿਲਾਂਗੇ ਕਿ ਇਸ ਮਸਲੇ ਵੱਲ ਖਾਸ ਧਿਆਨ ਦਿੱਤਾ ਜਾਵੇ, ਕਿਉਂਕਿ ਪ੍ਰਵਾਸੀ ਸਾਡੇ ਜ਼ਿਲ੍ਹੇ ਦੇ ਵਿੱਚ ਵੀ ਬਹੁਤ ਜ਼ਿਆਦੇ ਆ ਤੇ ਇਹਦੇ ਤੇ ਖਾਸ ਧਿਆਨ ਦਿੱਤਾ ਜਾਵੇ, ਇਹਨਾਂ ਦੀ Verification ਕੋਈ ਵਾਰ ਤੋਂ ਬਾਅਦ ਪ੍ਰਸ਼ਾਸਨ ਜਿਹੜਾ ਉਹ ਫਿਰ ਹੱਥ ਖੜੇ ਕਰ ਜਾਂਦਾ, ਕਿਉਂਕਿ ਪ੍ਰਸ਼ਾਸਨ ਨੂੰ ਫਿਰ ਪਤਾ ਨਹੀਂ ਲੱਗਦਾ ਕੌਣ ਬੰਦਾ ਕਿੱਥੋਂ ਆਇਆ, ਕਿਹੜੀ ਸਟੇਟ ਦਾ ਸੀ। ਤੇ ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੁੰਦੇ, ਮਿਲ ਕੇ ਵੀ ਲਿਖਤੀ ਰੂਪ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰਾਂਗੇ ਪ੍ਰਸ਼ਾਸਨ ਤੱਕ ਪਹੁੰਚ ਕਰਨ ਦੀ, ਦਵਾਂਗੇ ਉਹਨਾਂ ਨੂੰ ਵੀ ਇਹਦੇ ਵੱਲ ਧਿਆਨ ਦੇਣ, ਇਹਨਾਂ ਦੀ Verification ਕਰਨ, ਜਿਹੜਾ ਵੀ ਪ੍ਰਵਾਸੀ ਔਨ ਰਿਕਾਰਡ ਹੋਣਾ ਚਾਹੀਦਾ ਜੀ।
ਬਿਲਕੁਲ, Akali Dal ਵਾਰਸ ਪੰਜਾਬ ਦੇ ਜਿਹੜੇ ਨੁਮਾਇੰਦੇ ਸੀ ਸਾਡੇ ਨਾਲ ਜੁੜੇ ਸੀ ਔਰ ਦੱਸ ਦਈਏ ਕਿ Daljit Singh Jawanda ਹੋਣੀ ਔਰ ਲਗਾਤਾਰ ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਔਰ ਇਹਨਾਂ ਦਾ ਕਹਿਣਾ ਕਿ ਅਸੀਂ ਇਸ ਸੰਬੰਧੀ ਕਾਨੂੰਨੀ ਕਾਰਵਾਈ ਦੇ ਲਈ ਜਿਹੜੀ ਹੈ ਪ੍ਰਸ਼ਾਸਨ ਨਾਲ ਰਾਬਤਾ ਕਾਇਮ ਕਰਾਂਗੇ ਕਿ ਜੇਕਰ ਜਿਹੜਾ ਵੀ ਪ੍ਰਵਾਸੀ ਕੋਈ ਇੱਥੇ ਰਹਿੰਦਾ ਵੀ ਹੈ ਔਰ ਘਰਾਂ 'ਚ ਵੀ ਰਹਿੰਦਾ ਹੈ, ਤਾਂ ਜ਼ਰੂਰੀ ਉਹਦਾ ਆਧਾਰ ਕਾਰਡ ਵਗੈਰਾ ਕੁਝ ਲਿਆ ਜਾਵੇ, ਤਾਂ ਕਿ ਕਈ ਪ੍ਰਵਾਸੀ ਇਹੋ ਜਿਹੇ ਨੇ ਵੀ ਜਿਹੜੇ ਘਟਨਾ ਕਰਕੇ ਇੱਥੋਂ ਫਰਾਰ ਹੋ ਚੁੱਕੇ ਨੇ। ਹਾਲਾਂਕਿ ਕਾਨੂੰਨ ਦੀ ਦੇਖ ਰੇਖ 'ਚ ਇਹਨਾਂ ਦਾ ਕਹਿਣਾ ਕਿ ਅਸੀਂ ਕਾਨੂੰਨੀ ਸਹਾਰਾ ਲਵਾਂਗੇ ਔਰ ਪ੍ਰਸ਼ਾਸਨਿਕ ਮਾਮਲੇ ਨੂੰ ਵੀ ਇਸ ਸੰਬੰਧੀ ਜਿਹੜਾ ਹੈ ਮਿਲਿਆ ਜਾਵੇਗਾ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera TV।